ਫੋਟੋ ਬਿਲੋ ਕਾਰਡ ਦੀ।
ਉਹਦਾ ਪਰਚਾ ਵੀ ਹੋਣਾ ਹੈ, ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ
ਉਹ ਪਰਚੇ ਪੁਰਚੇ ਉਹ
ਗੱਲ ਕਰ ਜੀ।
ਹੈ।
ਪ- ਭਾਈ ਪਰਚੇ ਦੇ ਜਾਂ ਜੱਟ ਡਰਦੇ ਹੋ ਜੂ।
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਕਿੱਡੀ ਗੱਲ ਪਰਚੇ ਦੀ ਗੱਲ ਕਰਦੇ ਆ ਅੱਜ ਬਾਤ ਜੱਟ ਬਾਤਾਂ
ਕੋਈ ਕਰਾਤੇ
ਹਾਂ, ਇਹੀ ਹੈ ਨਾ ਇਹਨਾਂ ਦੇ ਤੋਂ।
ਮਚਾਉਣੀ ਹੁਣ ਕਰੇ ਕੀ ਤੂੰ ਹੀ ਲੈ ਜਾ ਕੇ ਲੈ ਬਸ
ਹੈਪੀ ਸੀ ਦਿਓ। ਕੁੱਲ ਕਿ ਕੁੱਲ ਕਿੰਨੇ ਕਿੱਲੇ ਆ ਤੁਹਾਡੇ?
ਮੇਰੇ ਕੋਲ ਕਿੱਲੇ ਸਵਾ ਕਿੱਲੇ ਜ਼ਮੀਨ ਆ ਮੇਰੇ ਕੋਲ ਕਿੰਨੀ ਕਿੱਲੇ ਸਵਾ ਕਿੱਲੇ ਜ਼ਮੀਨ ਆ ਮੇਰੇ ਕੋਲ।
ਹਾਂਜੀ, ਸਵਾ ਕਿੱਲੇ? ਇਹ ਤਾਂ ਕਹਿੰਦਾ ਦੋ ਕਿੱਲੇ ਵਿੱਚ ਲਾਈ।
ਉਹ ਕਿੱਲੇ ਉੱਥੇ ਸਵਾ ਦੋ ਕਿੱਲੇ ਲਈ ਆ ਜੀ।
ਉਹ ਵੇ ਜਾ ਕੇ ਹੋ ਵੇ ਮੇਰੇ ਲੋਕ ਕ- ਕ- ਕਰਮ ਮਾਰ
ਅੱਛਾ, ਉਹ ਸਭ ਸੁਪਰ ਸੀਡਰ ਕਿਉਂ ਨਹੀਂ ਇਸਤੇਮਾਲ ਕੀਤਾ?
ਸਾਨੂੰ ਗਵਰਨਮੈਂਟ ਦੇਵੇ।
ਕਿਸੂ ਕਿਸੂ ਮਿਲੇ? ਕਿਹਨੂੰ ਮਿਲੇ?
ਮੈਂ ਤੇ ਸਾਨੂੰ ਕੋਈ ਦਿੰਦੀ ਨਹੀਂ।
ਕਿਹਨੂੰ ਮਿਲੇ? ਕਿਹਨੂੰ ਮਿਲੇ? ਕਿਸੇ ਅਫਸਰ ਨੂੰ ਮਿਲੇ ਤੁਸੀਂ ਕਿ ਮੈਨੂੰ ਸੁਪਰ ਸੀਡਰ ਦਿਓ?
ਅਸੀਂ ਵੀ ਮਿਲਿਆ ਆਪਣੇ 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 ਸਟੇਟ ਆਪਣੇ ਸਟੇਟ ਇਸ ਤਰ੍ਹਾਂ ਸਟੇਟ
ਕਿਹਦੇ ਕੋਲ ਗਏ ਦੱਸੋ? ਕੌਣ? ਸੁਸਾਇਟੀ ਨਹੀਂ, ਤੁਹਾਨੂੰ ਤੁਹਾਨੂੰ ਇੱਥੇ ਨੋਡਲ ਅਫਸਰ ਦਿੱਤਾ ਹੋਇਆ ਹੈ, ਤੁਹਾਡਾ ਇੱਕ ਕਲਸਟਰ ਅਫਸਰ ਦਿੱਤਾ ਹੋਇਆ ਹੈ, ਬੇਚਾਰਾ ਡੇਲੀ ਇੱਥੇ ਆਉਂਦਾ।
ਨਹੀਂ ਸਰ,
ਹਾਂ, ਆਪਾਂ ਉਹਦੇ ਨਾਂ ਤੁਹਾਡੇ ਥਾਂ- ਸਾਂਝੀ ਥਾਵਾਂ ਤੇ, ਪੰਚਾਇਤ ਤੇ ਤੁਹਾਡੇ ਨੰਬਰਦਾਰ ਨੂੰ ਦਿੱਤਾ ਹੋਇਆ ਹੈ। ਨੰਬਰਦਾਰ ਸਾਹਿਬ ਨੂੰ ਤੁਸੀਂ ਮਿਲੇ?
ਨਹੀਂ, ਉਹਦਾ ਸਾਨੂੰ ਨਾ, ਉਹ- ਉਹਦਾ ਸਾਨੂੰ ਪਤਾ ਉਹਦਾ ਸਾਨੂੰ ਪਤਾ ਨਹੀਂ ਐਵੇਂ ਐਵੇਂ ਬੋਲਦੇ।
ਹਾਂ, ਫਿਰ ਜ਼ਿੰਮੇਵਾਰੀ ਕਿਹਦੀ ਹੈਗੀ ਹੈ? ਹਾਂ, ਤੁਸੀਂ ਸਨਤ ਸਨਤ ਤਾਂ ਤੁਸੀਂ ਲੱਭਣਾ ਨਹੀਂ, ਕਿਸੇ ਦੇ ਕੋਲ ਤੁਸੀਂ ਜਾਣਾ ਨਹੀਂ। ਤੁਹਾਨੂੰ ਲੱਗਦਾ ਬਸ ਮਾਚਿਸ ਦੀ ਤੀਲੀ ਲਾ ਕੇ ਆਪਾਂ ਸਿੱਧੇ ਅੱਗ ਲਾ ਲਵਾਂਗੇ ਤਾਂ ਹੋ ਜਾਊਗਾ। ਹੁਣ ਕਹਿੰਦੇ ਉਹ ਸਨਦ ਹੈ ਨਹੀਂ। ਤੁਸੀਂ ਪੁੱਛਿਆ ਕਿਸੇ ਨੂੰ ਕਿ ਮੈਨੂੰ ਸਨਦ ਚਾਹੀਦਾ?
ਮੇਰੀ ਗੱਲ ਸੁਣੀ, ਸੱਤ ਜੀ ਦੇ ਸੱਤ ਜੀ ਦੇ ਇਹ ਕਰਾ ਲੈ ਦੋ ਦੋ ਹਜ਼ਾਰ ਕਿੱਲੇ, ਦੋ ਹਜ਼ਾਰ ਕਿੱਲੇ ਕਰਾ ਲੈਂਦੇ।
ਕਿੰਨਾ? Super seeder.
ਹਾਂਜੀ।
ਹਾਂਜੀ, ਕਹਿੰਦੇ ਹੁਣ ਵਿਚਾਉਣੇ ਕਿ ਬਈ
ਹਾਂ, ਤੁਸੀਂ ਨਾਰਮਲ ਕਿੰਨਾ ਖਰਚਾ ਕਰਦੇ ਹੋ? ਨਾਰਮਲ ਇਹਦੇ ਨਾਲ ਬਿਜਾਈ ਕਿਹਦੇ ਨਾਲ ਕਰੋਗੇ?
ਹੁਣ ਇਹ ਸੋਚ ਛੱਡਣ
ਸੁਪਰ ਸੀਡਰ।
ਸੁਪਰ ਸੀਡਰ ਹੀ ਕਰਨਾ ਹੈ ਨਾ?
ਹਾਂਜੀ।
ਤਾਂ ਫਿਰ
ਹੈਪੀ ਸੀਡਰ, ਹੈਪੀ ਸੀਡਰ।
ਹਾਂ, ਲਾ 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 ਲੜਦੇ ਵੀ ਮਚਾਉਣੇ ਪੈਣਗੇ।
ਫਿਰ ਹੈਪੀ ਸੀਡਰ ਤੇ ਸੁਪਰ ਸੀਡਰ, ਹੁਣ ਹੈਪੀ ਸੀਡਰ ਚਲਾਉਣਾ ਹੈ। ਹੈਪੀ ਸੀਡਰ ਦੀ ਤਾਂ ਬਿਲਕੁਲ ਹੀ ਆਗ ਲਾਉਣ ਦੀ ਲੋੜ ਹੀ ਨਹੀਂ ਸੀ।
ਹੁਣ ਹੈਪੀ ਨਾ ਪਰਾਲੀ ਨੂੰ ਲਾਉਣੀ ਪਈ, ਸੱਟ ਨਹੀਂ ਆਉਂਦਾ।
ਪਰ ਚਲੋ ਹੁਣ ਦਿਖਾ ਦੇਣੇ ਆ ਤੁਹਾਨੂੰ, ਉੱਥੇ ਰਾਮਪੁਰਾ ਵੀ ਲਗਾ ਹੀ ਰਹੇ ਆ ਉਹ। ਉਹਨਾਂ ਨੇ ਸੁਪਰ ਸੀਡਰ, ਤੁਸੀਂ ਇਹਨਾਂ ਨੂੰ ਦੇਖਿਆ ਵੀ ਹੈਗਾ ਸਾਰੇ
ਰਸਤੇ ਦੇ ਵਿੱਚ ਸਾਰੀ ਹੋਈ ਉਹਦੇ ਨਾਲ ਬੀਜੀ ਹੋਈ ਹੈ।
ਉਹਦੇ ਨਾਲ ਹੀ ਵਿੱਚ ਹੈਪੀ ਸੀਡਰ ਉਹਨੇ ਤਾਂ ਅੱਗ ਨਹੀਂ ਲਾਈ।
ਨਹੀਂ, ਮੇਰੀ ਮੇਰੀ ਗੱਲ ਸੁਣ, ਇੱਥੇ ਸਾਰੇ ਇਹਨਾਂ ਨੇ ਬਣਾ ਕੇ ਕੋਈ ਬਲ ਬਲ ਕੋਈ ਨਹੀਂ
ਜੇ ਹੈਪੀ ਸੀਡਰ ਹੈਗਾ ਤੁਹਾਡੇ ਕੋਲ, ਹੈਪੀ ਸੀਡਰ ਦੇ ਨਾਲ ਕਰਨਾ ਹੈ। ਉਹ ਤਾਂ ਹੁਣ ਕਹਿ ਹੀ ਰਿਹਾ ਹੈਪੀ ਸੀਡਰ ਨਾਲ
ਉਹ
ਕਿਹੜੇ ਨਾਲ
ਕਰਨਾ ਹੈ।
ਵੀ ਮੰਗਿਆ ਹੀ ਆ ਜੀ ਕਿਸੇ ਦਾ, ਉਹ ਕਿਹੜਾ ਆਪਦਾ ਹੈਗਾ।
ਸਾਰਿਆਂ ਦੇ ਪਰਚੇ ਹੋਣੇ ਆ, ਤੁਹਾਨੂੰ ਕੀ ਲੱਗਦਾ
ਹਾਂ, ਤਾਂ ਵੀ ਵੇਖ ਹੀ ਕਰਨਾ ਸੀਗਾ।
ਹਾਂ।
ਉਹਨਾਂ ਤੇ ਨਹੀਂ ਹੋਣੇ?
ਉਹਨਾਂ ਤੇ ਵੀ ਪਰਚੇ ਹੋਣੇ ਜਿਹਨੇ ਵੀ ਅੱਗ ਲਾਈ।
ਉਹਨਾਂ ਤੇ ਵੀ ਹੋਣੇ, ਤੁਹਾਡਾ ਨਾਲ ਹੋ ਜਾਣਾ। ਤੁਸੀਂ ਤਾਂ ਬਿਲਕੁਲ ਹੀ ਫੜੇ ਗਏ।
ਹੁਣ ਤੁਸੀਂ ਦੋ ਹਜ਼ਾਰ ਰੁਪਏ ਦੇ, ਪੰਜ ਸੌ ਰੁਪਏ ਐਕਸਟਰਾ ਦੇ ਵਾਸਤੇ ਹੁਣ ਤੁਹਾਡੇ ਤੇ ਢਾਈ ਹਜ਼ਾਰ ਰੁਪਏ ਦਾ ਜੁਰਮਾਨਾ, ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਹੋ ਜਾਣਾ ਹੈ।
ਚਲੋ ਕਰੇਗੀ ਹੋਰ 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 ਗੱਲ ਨਹੀਂ।
ਪਰਚਾ ਵੀ ਹੋ ਜਾਣਾ ਹੈ, ਢਾਈ ਹਜ਼ਾਰ, ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਹੋ ਜਾਣਾ ਹੈ।
ਫਿਰ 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 ਜੇ ਫਿਰ ਜੇ ਆ ਕੇ ਕਿਹੜੀ ਹੈਗੀ ਗਵਰਨਮੈਂਟ ਚੱਕ ਕੇ ਲੈ।
ਫਿਰ ਹੈਪੀ ਸੀਡਰ ਜੇ ਤੁਹਾਡੇ ਕੋਲ ਸੀਗਾ ਹੀ, ਬੰਦੇ ਦੇ ਨਾਲ ਟਾਈ ਅਪ ਸੀਗਾ, ਹੈਪੀ ਸੀਡਰ ਲਾ ਕੇ ਕਰਾ ਦੇਣੇ। ਹੈਪੀ ਸੀਡਰ ਦੇ ਨਾਲ ਤਾਂ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ।
ਇਹ ਵੀ ਸਾਨੂੰ ਦਬਾਉ ਲਾ ਜੀ, ਮੈਂ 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 ਵੀ
ਦਵਾ ਦਿੰਦੇ ਸੀ, ਹੁਣ ਤਾਂ ਅੱਗ ਲਾ ਲਈ ਤੁਸੀਂ।
ਮੈਂ ਇਹ ਤਾਂ ਹੁਣੀ ਵੀ
ਲੱਗੂਣਾ ਦਾ
ਚਲੋ ਬੇਟਾ, ਇਹਨਾਂ ਨੂੰ
ਮੈਂ ਵੀ
ਬਾਕੀ ਵੀ।
टाई अप करा दो, इनका नंबर वंबर ले लो और इनको हैप्पी सीडर दिला दो। बट आगे तो- चलो आधी तो आपने मचा दी, फिर भी प- पैसा तो फिर भी देना पड़ेगा, जुर्माना वगैरह।
ਮੈਂ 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 ਮੈਨੂੰ ਦਬਾਓ ਜੀ, ਮਾਰਾ ਜ਼ਮੀਨ ਇੱਕ ਐਸਾ ਦੇ ਮੈਨੂੰ
इन्हों सारा नाम वगैरह, नंबर वगैरह सारा नोट कर लो। एक तो इसका जुर्माना लगा लो।
ਬਈ ਲੈ ਸਾਡੇ ਕੋਲ ਇੱਕ ਸਵਾ ਕਿੱਲਾ ਜ਼ਮੀਨ ਦਾ ਇੱਕ ਕਰਕੇ ਕੀ ਤੇ ਮੇਰੇ ਕੋਲ ਟਰੈਕਟਰ ਤਾਂ ਮੇਰੇ ਕੋਲ ਆਸ਼ਾ ਹੁਣ ਕੇ ਹੁਣ ਜੀ ਬਾਕੀ ਸਾਨੂੰ ਗਵਰਨਮੈਂਟ ਟਰੈਕਟਰ ਦੇਵੇ, ਉਹ ਸਭ ਕੁਝ ਦੇਵੇ, ਅਸੀਂ ਉਹ ਸਭ ਕਰ ਲਾਂਗੇ। ਕਰਕੇ ਕੀ ਜ- ਜ- ਜਾਂ ਭਾਈ ਤਾਂ ਗਵਰਨਮੈਂਟ ਲੈ ਜੇ, ਚੱਕ ਕੇ ਲੈ ਪਰਾਲੀ, ਅਸੀਂ ਤਾਂ ਕੋਲ ਹੀ ਦੇ ਪੰਜ ਸੌ ਰੁਪਏ ਲੈ ਚੱਕ ਕੇ।
ਹੁਣ ਪਰਚਾ ਦਰਜ ਹੋ ਜਾਊਗਾ ਹੁਣ ਫਿਰ।
ਉਹ ਹੋਈ ਹੋ ਜਾਣੇ, ਵੇਖੀ ਜਾਓ ਕਿ ਲੋਕ ਨਹੀਂ ਹੁੰਦੇ ਅਗਲੇ ਕੋਲ ਲੈਊ।
ਨਹੀਂ, ਹੁਣ ਤੁਹਾਡੇ ਕੋਲੇ ਜੇ ਕੋਈ ਸੰਦ ਛੋਟੇ ਨੇ ਤਾਂ ਇਹ ਜ਼ਿੰਮੇਵਾਰੀ ਕਿਹਦੀ ਹੈ ਜੀ?
ਹਜੂਰ।
ਕਿਸੇ ਤੋਂ ਮੰਗ ਤੰਗ ਕੇ ਵੀ ਆਪਾਂ ਸਾਰ ਲੈਂਦੇ ਹਾਂ।
ਹਮਾ ਮਾ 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 ਮੈਂ ਦਵਾ ਬਣ ਕੇ ਕੀ ਕੀ ਕਿਹਦਾ ਦਵਾਂ ਦੱਸ।
ਨਹੀਂ, ਅਸੀਂ ਕ- ਕਈ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਕੋਲ ਟਰੈਕਟਰ ਛੋਟੇ ਨੇ, ਉਹਦਾ ਕਈ ਸਾਲ ਹੋ ਗਏ ਅੱਗ ਹੀ ਨਹੀਂ ਲਾਈ।
ਹਾਂ, ਉਹ ਵੀ ਤਾਂ ਮੰਗ ਤੰਗ ਕੇ ਕਰਦੇ ਹੀ ਨੇ ਇੱਕ ਦੂਜੇ ਤੋਂ।
ਅਸੀਂ ਇੰਟਰਵਿਊ ਕੀਤੀ ਆ।
ਬਾਈ ਕਿਤੇ ਦੱਸ ਕੋਲੇ ਤਾਸ ਪਾ ਅੱਗ ਲੱਗੀ, ਕੋਈ ਬਣਦਾ ਕਿਹੜੇ ਅੱਗ ਲੱਗੀ?
ਨਹੀਂ, ਹੁਣ ਅਸੀਂ ਬਾਈ ਕਿਹਨੂੰ ਲੈ ਕੇ ਆਈਏ ਇੱਥੇ? ਅਸੀਂ ਖੇਤਾਂ 'ਚ ਥੋੜੀ ਕਿਸੇ ਨੂੰ ਕਹਿ ਕੇ ਆਵਾਂਗੇ ਕਿ ਆ ਜਾਓ, ਆ ਕੇ ਦੱਸੋ ਜੀ।
ਨਹੀਂ, ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ।
ਬਾਈ ਸ ਸ ਸ
ਹਾਂ,
ਡੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਤਾਂ ਮੈਂ ਕਿਹਨੇ ਕਿ ਦੱਸ।
ਨਹੀਂ ਤੇ ਜਿਹੜੇ ਅਫਸਰ ਲਾਏ ਹੋਏ ਆ,
ਮੈਂ ਉਹਨੂੰ ਮੈਂ ਇਹਨੂੰ ਜਾਣਦਾ ਨਹੀਂ। ਮੈਂ ਇਸ ਗਏ ਸੀ
ਨਹੀਂ,
ਤੇ ਫਿਰ ਖੇਤੀ ਕਰਦੇ ਹੋ ਤੁਸੀਂ, ਜਾਣੂਗਾ
ਆਸਟ੍ਰੇਲੀਆ ਚ।
ਮੇਰੀ ਗੱਲ ਸੁਣੋ।
ਕੌਣ ਆ?
ਆ ਅਸੀਂ ਗਏ ਸੀ, ਸ- ਸ- ਸਾਡੀ ਆਸਟ੍ਰੇਲੀਆ ਚ ਕਾਪੀ ਹੈ, ਅਸੀਂ ਉੱਥੇ ਗਏ ਸੀ, ਸਾਨੂੰ ਕਹਿੰਦੇ ਸੰਦ ਨਹੀਂ ਮਿਲਦੇ।
ਨਹੀਂ, ਤੁਹਾਡੇ ਕੋਲੇ ਅਫਸਰ ਖੁਦ ਚੱਲ ਕੇ ਆਏ ਨੇ ਖੇਤ ਦੇ ਵਿੱਚ, ਤੁਹਾਨੂੰ ਸਮਝਾਉਣ ਹੀ ਆਏ ਨੇ ਵੀ ਭਾਈ ਅੱਗ ਨਾ ਲਾਓ, ਤੁਸੀਂ ਕਿਹਾ ਅਸੀਂ ਤਾਂ ਲਾਵਾਂਗੇ।
ਜਿਹੜਾ ਇਹਦੇ ਧੂਏ ਨਾਲ ਬਿਮਾਰੀਆਂ ਫੈਲਦੀਆਂ, ਕੌਣ ਜ਼ਿੰਮੇਵਾਰ ਆ ਉਹਦਾ?
ਬਾਈ ਕਿ- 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 ਕਿਸੇ ਨੇ ਅੱਗੇ ਲਾਈ ਬਾਈ? ਹੁਣ ਕਿ- ਕਿ- ਉਹ- ਉਹਦਾ ਕਰ ਕੀ ਦੱਸ, ਉਹ- ਉਹਦਾ ਕੋਈ ਹੱਲ ਦੱਸ, ਹੱਲ ਕਰ ਕੀ ਦੱਸ।
ਨਹੀਂ, ਉਹ ਤਾਂ ਤੁਹਾਡੀ ਜ਼ਮੀਨ ਆ, ਹੱਲ ਤਾਂ ਤੁਹਾਨੂੰ ਹੀ ਕਰਨਾ ਪਊਗਾ, ਹੱਲ ਦੂਜਾ ਬੰਦਾ ਕੌਣ ਆ ਕੇ ਕਰਕੇ ਜਾਊ?
ਫਿਰ ਹਾਂ ਹਾਂ, ਪ- ਪ- ਪਹਿਲਾਂ ਸਾਨੂੰ ਡੀਪ ਨਹੀਂ ਮਿਲੀ, ਮੁੜ ਕੇ ਕੜੇ ਤੇ ਤਕੜੀ ਜਿਹੀ ਡੀਪ ਮਿਲ ਗਈ।
ਹਾਂ, ਨਹੀਂ ਨਹੀਂ, ਜਿਹੜੇ ਲੋਕ ਬੀਜ ਰਹੇ ਨੇ, ਜਿਹੜੇ ਸਿੱਧੇ ਬੀਜ ਰਹੇ ਨੇ, ਤਾਂ ਉਹ ਕਿਉਂ ਬੀਜ ਰਹੇ ਨੇ?
ਹਾਂ।
ਉਹਨਾਂ ਨੂੰ ਕਿਹਨਾਂ ਨੇ, ਕਿਹੜੀ ਸਰਕਾਰ ਨੇ ਮਦਦ ਕੀਤੀ?
ਬਾਈ ਸ- ਸ- ਬਾ- ਬਾਈ ਬਾਈ ਅੱਗੇ ਸ- ਸਭ ਨੇ ਅੱਗ ਲਾਈ, ਕੋਈ ਨਾ ਅੱਗ ਬਣਾ ਮੈਨੂੰ ਕੋਈ ਕੋਈ ਬਾਣ ਦਿਖਾ ਦੇ ਕਿਹਨੂੰ ਅੱਗ ਨਹੀਂ, ਸਾਰੇ ਪੰਜਾਬ ਦੇ ਬਾਣ ਦਿਖਾ ਕਿਹਨੂੰ ਅੱਗ ਅੱਗ ਨਹੀਂ।
ਨਹੀਂ, ਇਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਜਿਹੜੀ ਅੱਗ ਨਾਲ।
ਬਿਮਾਰ ਕੇ ਫੜ ਆਪਾਂ ਜਵਾਕਾਂ ਬਿਮਾਰ ਨੇ ਵਾਲੇ, ਪਰ ਲੋਕ ਬਾਈ ਸਮਝਦੇ ਨੀ।
ਫਿਰ ਫਿਰ ਕੀ ਫਾਇਦਾ, ਬਾਅਦ ਚ ਹਸਪਤਾਲਾਂ ਨੂੰ ਪੈਸੇ ਦੇਣੇ ਆ।
ਭਾਈ ਬਾਈ ਅਹ, ਬਾਈ ਯਾਰ ਗਵਰਨਮੈਂਟ ਕੋਈ ਲੈ- ਇਹਦੇ ਕੋਈ ਚੱਕਰ ਨਾ ਕਰੇ, ਹੱਲ ਕਰੇ।
ਨਹੀਂ, ਹਸਪਤਾਲਾਂ ਨੂੰ ਵੀ ਬਾਅਦ ਚ ਪੈਸੇ ਦੇਣੇ ਪੈਣੇ ਆ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਮਸ਼ੀਨ ਸੀਗਾ ਗੱਠਾਂ ਵਾਲੀਆਂ, ਅੱਜ ਤੇ ਅੱਜ ਤੇ ਸਾਡੇ ਪਿੰਡ ਚ ਮਸ਼ੀਨ ਗੱਠਾਂ ਕੋਈ ਆਈ ਨਹੀਂ ਕਰ ਲਾ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ, ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਮੈਂ ਮਰੀਜ਼ ਤਾਂ ਆਪ ਆਪ ਦੇ ਉਹਨਾਂ ਕੋਲ ਕੋਈ ਕੋਈ ਨਹੀਂ। ਹੁਣ ਆਪਾਂ ਅਕਸਰ ਹਾਲ ਇਹ ਆ, ਹੁਣ ਮੈਂ ਮੈਂ ਮੈਂ- ਉਹ ਬੇਪ ਵਾਲੇ ਕੋਈ ਚੱਕ ਲੈਂਦਾ, ਮੈਂ ਕੋਲ ਕੋਲ ਪੰਜ ਸੌ ਰੁਪਏ ਕਿੱਲੇ ਦਾ।
ਹੂੰ। ਕਿੰਨੀ ਜ਼ਮੀਨ ਕਿੰਨੀ ਹੈ ਤੇਰੀ?
ਮੇਰਾ ਹੋ ਗਿਆ ਸਵਾ ਕਿੱਲਾ, ਉਹ ਅੱਗ ਲਾਈ ਜਾਂਦਾ।
ਅੱਛਾ, ਹੁਣ ਕੀ ਬੀਜੇ?
ਹਜੇ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਹੈ, ਮੈਂ ਤਾਂ ਪੰਜ ਵਜੇ ਸਾਰੇ।